ਸੁੱਖਾ ਅੱਠਵੀਂ ਜਮਾਤ 'ਚ ਪੜ੍ਹਦਾ ਸੀ ਜਦ ਉਹਦਾ ਬਾਪੂ ਚੱਲ ਵਸਿਆ। ਹੁਣ ਘਰ 'ਚ ਸੁੱਖਾ ਤੇ ਉਹਦੀ ਬੇਬੇ ਸਨ। ਮਾਂ ਲੋਕਾਂ ਘਰ ਗੋਹਾ ਕੂੜਾ ਕਰਦੀ ਤੇ ਸੁੱਖੇ ਨੂੰ ਪੜ੍ਹਨ ਭੇਜਦੀ। ਸੁੱਖਾ ਬਚਪਨ ਤੋਂ ਹੀ ਸਿਆਣਾ ਤੇ ਸਮਝਦਾਰ ਸੀ। ਉਹ ਸਕੂਲੋਂ ਆਉਂਦਾ, ਪਹਿਲਾਂ ਆਪਣਾ ਸਕੂਲ ਦਾ ਕੰਮ ਕਰਦਾ, ਫਿਰ ਮਾਲ ਡੰਗਰ ਵੀ ਕਰਦਾ ਤੇ ਸ਼ਾਮੀਂ ਸਬਜ਼ੀ ਟੁੱਕ ਰੱਖਦਾ ਤੇ ਆਟਾ ਗੁੰਨ੍ਹ ਰੱਖਦਾ। ਸ਼ਾਮੀਂ ਬੇਬੇ ਦੇ ਆਉਣ ਤੋਂ ਪਹਿਲਾਂ ਤੰਦੂਰ ਤਾਅ ਰੱਖਦਾ। ਸ਼ਾਮੀਂ ਬੇਬੇ ਆਉਂਦੇ ਹੀ ਰੋਟੀਆਂ ਲਾਹੁੰਦੀ ਤੇ ਸਬਜ਼ੀ ਬਣਾਉਂਦੀ। ਸੁੱਖਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਸੀ। ਬਾਰ੍ਹਵੀਂ ਕਰਨ ਮਗਰੋਂ ਬੀ ਏ 'ਚ ਸ਼ਹਿਰ ਦਾਖ਼ਲਾ ਲਿਆ ਤੇ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ। ਉਹ ਆਪਣੀ ਬੇਬੇ ਨੂੰ ਕਹਿੰਦਾ, ਬੇਬੇ, ਮੈਨੂੰ ਸ਼ਹਿਰ ਨੌਕਰੀ ਮਿਲ ਜਾਏਗੀ, ਮੈਂ ਤੈਨੂੰ ਆਪਣੇ ਨਾਲ ਲੈ ਜਾਵਾਂਗਾ, ਕਿਉਂਕਿ ਮੈਨੂੰ ਸ਼ਾਮ ਦੇਰੀ ਹੋ ਜਾਂਦੀ ਆ, ਮੁੜਿਆ ਨਹੀਂ ਜਾਂਦਾ। ਮਾਂ ਕਹਿੰਦੀ, ਜਿਵੇਂ ਤੇਰੀ ਮਰਜ਼ੀ ਪੁੱਤ। ਇੱਕ ਦਿਨ ਸੁੱਖੇ ਨੇ ਬੇਬੇ ਨੂੰ ਫੋਨ ਕੀਤਾ ਕਿ ਬੇਬੇ, ਮੈਨੂੰ ਇੱਕ ਕੰਪਨੀ 'ਚ ਨੌਕਰੀ ਮਿਲ ਗਈ ਹੈ। ਕੰਪਨੀ ਵਾਲੇ ਮੈਨੂੰ ਘਰ ਤੇ ਗੱਡੀ ਵੀ ਦੇ ਰਹੇ ਨੇ। ਮਾਂ ਬੜੀ ਖੁਸ਼ ਸੀ। ਉਹਨੇ ਪੂਰੇ ਪਿੰਡ 'ਚ ਲੱਡੂ ਵੰਡੇ। ਬੇਬੇ ਨੇ ਸੁੱਖੇ ਨੂੰ ਫੋਨ ਕੀਤਾ ਕਿ ਪੁੱਤ, ਹੁਣ ਵਿਆਹ ਵੀ ਕਰਵਾ ਲੈ। ਸੁੱਖੇ ਨੇ ਮਾਂ ਦੀ ਗੱਲ ਕੱਟਦੇ ਹੋਏ ਕਿਹਾ, ਬੇਬੇ, ਉਹ ਆਪਣੇ ਪਿੰਡ 'ਚ ਪੰਡਤ ਸੀ ਨਾ, ਸਕੂਲ ਲਾਗੇ ਘਰ ਸੀ। ਬੇਬੇ ਬੋਲੀ, ਉਹ ਜਿਨ੍ਹਾਂ ਦੀ ਕਰਿਆਨੇ ਦੀ ਦੁਕਾਨ ਸੀ? ਸੁੱਖਾ ਬੋਲਿਆ, ਆਹੋ ਬੇਬੇ, ਉਹੀ। ਬੇਬੇ ਕਹਿੰਦੀ, ਉਹ ਸ਼ਾਇਦ ਹੁਣ ਪਿੰਡ 'ਚ ਨਹੀਂ ਦਿਖੇ ਕਦੇ, ਲੱਗਦਾ ਬਾਹਰ ਚਲੇ ਗਏ। ਸੁੱਖਾ ਬੋਲਿਆ, ਆਹੋ ਬੇਬੇ, ਉਹ ਸ਼ਹਿਰ ਰਹਿੰਦੇ ਆ। ਉਹਨਾਂ ਦੀ ਕੁੜੀ ਸੀਮਾ ਮੇਰੇ ਨਾਲ ਕੰਪਨੀ 'ਚ ਕੰਮ ਕਰਦੀ ਹੈ। ਅਸੀਂ ਇੱਕ ਦੂਜੇ ਨੂੰ ਪਸੰਦ ਕਰਦੇ ਆਂ। ਸੀਮਾ ਦੇ ਮੰਮੀ ਪਾਪਾ ਵੀ ਰਾਜ਼ੀ ਨੇ। ਬੇਬੇ ਕੁਝ ਸੋਚ ਕੇ, ਪਰ ਪੁੱਤ, ਉਹ ਤੇ ਦੂਜੀ ਜਾਤ ਦੇ ਨੇ। ਸੁੱਖਾ ਬੋਲਿਆ, ਬੇਬੇ, ਜਾਤਾਂ ਪਾਤਾਂ ਵਾਲੇ ਜ਼ਮਾਨੇ ਲੱਦ ਗਏ। ਜੇ ਤੂੰ ਇਜਾਜ਼ਤ ਦੇਵੇਂ, ਮੈਂ ਵਿਆਹ ਕਰਵਾ ਲਵਾਂ। ਬੇਬੇ ਬੋਲੀ, ਜਿਵੇਂ ਤੇਰੀ ਮਰਜ਼ੀ। ਸੁੱਖੇ ਨੇ ਕੋਰਟ ਮੈਰਿਜ ਕਰਵਾ ਲਈ ਤੇ ਪਿੰਡ ਬੇਬੇ ਨੂੰ ਮਿਲਣ ਗਿਆ। ਸਾਰੇ ਪਿੰਡ ਵਾਲੇ ਸੁੱਖੇ ਦੀ ਘਰਵਾਲੀ ਨੂੰ ਵੇਖ ਕੇ ਨੱਕ ਬੁੱਲ੍ਹ ਚੜਾਉਣ ਲੱਗੇ ਤੇ ਕਹਿਣ ਲੱਗੇ ਕਿ ਲਓ ਜੀ, ਮੁੰਡਾ ਆ ਗਿਆ ਹੱਥੋਂ। ਸੁੱਖਾ ਬੇਬੇ ਨੂੰ ਕਹਿੰਦਾ, ਬੇਬੇ, ਮੈਂ ਅਗਲੇ ਐਤਵਾਰ ਤੈਨੂੰ ਲੈਣ ਆਵਾਂਗਾ, ਤੂੰ ਤਿਆਰ ਹੋ ਜੀਂ। ਹੁਣ ਮੇਰੀ ਵਾਰੀ ਆ ਤੇਰੀ ਸੇਵਾ ਕਰਨ ਦੀ, ਤੂੰ ਬਹੁਤ ਕੁਝ ਕੀਤਾ ਮੇਰੇ ਲਈ। ਬੇਬੇ ਕਹਿੰਦੀ, ਚੰਗਾ ਪੁੱਤ, ਜਿਵੇਂ ਤੇਰੀ ਮਰਜ਼ੀ। ਸੁੱਖਾ ਵਾਪਸ ਸ਼ਹਿਰ ਚਲਾ ਗਿਆ। ਦੋ ਦਿਨ ਬਾਅਦ ਪਿੰਡ ਦੀਆਂ ਔਰਤਾਂ ਨੂੰ ਪਤਾ ਲੱਗਿਆ ਕਿ ਸੁੱਖਾ ਆਪਣੀ ਬੇਬੇ ਨੂੰ ਨਾਲ ਲੈ ਕੇ ਜਾਏਗਾ, ਆਪਾਂ ਹਾਲ ਚਾਲ ਪੁੱਛ ਆਉਂਦੀਆਂ।
ਔਰਤਾਂ ਨੇ ਸੁੱਖੇ ਦੀ ਮਾਂ ਦੇ ਕੰਨ ਭਰਨੇ ਸ਼ੁਰੂ ਕੀਤੇ ਕਿ ਵੇਖ ਭੈਣ, ਗੱਲ ਤੇ ਫਾਇਦੇ ਦੀ ਆ, ਕਿਤੇ ਉਹ ਰਾਣੋ ਤਾਈ ਆਲੀ ਕਾਰ ਨਾ ਹੋਵੇ ਤੇਰੇ ਨਾਲ। ਪੁੱਤ ਵਿਆਹ ਮਗਰੋਂ ਰਾਣੋ ਤਾਈ ਨੂੰ ਨਾਲ ਸ਼ਹਿਰ ਲੈ ਗਿਆ। ਮਗਰੋਂ ਪਤਾ ਲੱਗਾ ਕਿ ਤਾਈ ਉਹਨਾਂ ਦੇ ਘਰ ਦੇ ਸਾਰੇ ਕੰਮ ਕਰਦੀ, ਨੂੰਹ ਲੜਦੀ ਆ, ਪੁੱਤ ਦੀ ਚੱਲਦੀ ਨਹੀਂ, ਕਿਤੇ ਤੈਨੂੰ ਵੀ ਨੌਕਰਾਣੀ ਵਾਂਗ ਨਾ ਰੱਖਣ। ਸੁੱਖੇ ਦੀ ਬੇਬੇ ਬੋਲੀ, ਨਹੀਂ, ਮੇਰਾ ਪੁੱਤ ਇਹੋ ਜਿਹਾ ਨਹੀਂ। ਔਰਤਾਂ ਬੋਲੀਆਂ, ਰੱਬ ਤੇਰਾ ਯਕੀਨ ਬਣਾਈ ਰੱਖੇ, ਪਰ ਉਹ ਪੜ੍ਹੀ ਲਿਖੀ ਜੋ ਮਗਰ ਲਾਈ ਫਿਰਦਾ, ਉਹਦਾ ਕੀ? ਐਤਵਾਰ ਦਾ ਦਿਨ ਆ ਗਿਆ। ਸੁੱਖਾ ਆਪਣੀ ਬੇਬੇ ਨੂੰ ਲੈਣ ਕਾਰ ਤੇ ਆਇਆ। ਬੇਬੇ ਕਹਿਣ ਲੱਗੀ, ਪੁੱਤ ਮੈਂ ਨਹੀਂ ਜਾਣਾ, ਮੇਰੀਆਂ ਇਸ ਪਿੰਡ ਨਾਲ ਬਹੁਤ ਯਾਦਾਂ ਜੁੜੀਆਂ। ਸੁੱਖਾ ਕਹਿੰਦਾ, ਬੇਬੇ ਯਾਦਾਂ ਤਾਂ ਮੇਰੀਆਂ ਬਹੁਤ ਜੁੜੀਆਂ। ਬੇਬੇ ਬੋਲੀ, ਅਗਰ ਸ਼ਹਿਰ ਮੇਰਾ ਜੀ ਨਾ ਲੱਗਾ ਮੈਂ ਵਾਪਸ ਪਿੰਡ ਆ ਜਾਊਂ। ਸੁੱਖਾ ਬੋਲਿਆ, ਪਰ ਮੈਂ ਲੈ ਕੇ ਜਾਣਾ, ਇੱਥੇ ਤੇਰੀ ਦੇਖ ਰੇਖ ਕੌਣ ਕਰੂ? ਸੁੱਖਾ ਆਪਣੀ ਬੇਬੇ ਨੂੰ ਨਾਲ ਸ਼ਹਿਰ ਲੈ ਗਿਆ। ਕਾਰ ਕੋਠੀ ਦੇ ਗੇਟ ਕੋਲ ਰੋਕੀ। ਨੌਕਰ ਨੇ ਗੇਟ ਖੋਲ੍ਹਿਆ ਤੇ ਨੂੰਹ ਭੱਜੀ ਆਈ ਤੇ ਸੱਸ ਦੇ ਪੈਰੀਂ ਹੱਥ ਲਾਈ ਤੇ ਘੁੱਟ ਕੇ ਜੱਫੀ ਪਾ ਲਈ। ਅੰਦਰ ਸਾਹਮਣੇ ਕਮਰਾ ਫੁੱਲਾਂ ਨਾਲ ਸਜਾਇਆ ਹੋਇਆ ਸੀ। ਨੂੰਹ ਬੇਬੇ ਦਾ ਹੱਥ ਫੜ ਕਮਰੇ 'ਚ ਲੈ ਗਈ ਤੇ ਕਹਿੰਦੀ, ਮਾਂ ਜੀ, ਇਹ ਤੁਹਾਡਾ ਕਮਰਾ, ਨਾਲ ਵਾਲਾ ਸਾਡਾ, ਉਹ ਸਾਹਮਣੇ ਪੂਜਾ ਪਾਠ ਵਾਲਾ ਕਮਰਾ। ਮਾਂ ਬਹੁਤ ਖੁਸ਼ ਸੀ। ਨੂੰਹ ਮਾਂ ਨੂੰ ਕਹਿੰਦੀ, ਮਾਂ ਜੀ, ਤੁਸੀਂ ਕੁਝ ਨਹੀਂ ਕਰਨਾ, ਮੈਂ ਆ ਤੁਹਾਡਾ ਪੁੱਤ ਆਂ ਤੇ ਇਹ ਦੋ ਨੌਕਰ ਨੇ, ਕੋਈ ਵੀ ਚੀਜ਼ ਚਾਹੀਦੀ ਬਸ ਬੋਲ ਦੇਣਾ, ਹਾਜ਼ਰ ਕਰਾਂਗਾ। ਨੂੰਹ ਰੋਜ਼ ਸਵੇਰੇ ਉਹ ਬਾਥਰੂਮ 'ਚ ਪਾਣੀ ਰੱਖਦੀ ਤੇ ਮਾਂ ਨੂੰ ਇਸ਼ਨਾਨ ਕਰਨ ਲਈ ਉਠਾਉਂਦੀ, ਮਗਰੋਂ ਚਾਹ ਨਾਸ਼ਤਾ ਕਰਾਉਂਦੀ। ਬੇਬੇ ਬੜੀ ਖੁਸ਼ ਸੀ ਆਪਣੇ ਨੂੰਹ ਪੁੱਤ ਤੋਂ। ਛੁੱਟੀ ਵਾਲੇ ਦਿਨ ਸੁੱਖਾ ਆਪਣੀ ਮਾਂ ਨੂੰ ਗੁਰਦੁਆਰਾ ਸਾਹਿਬ ਮੱਥਾ ਵੀ ਟਿਕਾ ਲਿਆਉਂਦਾ, ਪਰ ਬੇਬੇ ਨੇ ਪਿੰਡ ਜਾਣ ਨੂੰ ਕਦੀ ਨਹੀਂ ਕਿਹਾ। ਦੋਸਤੋ, ਜੇ ਪੁੱਤ ਕਪੁੱਤ ਨੇ ਹੋਣ ਤਾਂ ਕਿੰਨਾ ਚੰਗਾ। ਕਿੰਨੇ ਮਾਪੇ ਵਰਿੱਧ ਆਸ਼ਰਮ 'ਚ ਨਹੀਂ ਜਾਣਗੇ, ਦਰ ਦਰ ਦੀਆਂ ਠੋਕਰਾਂ ਨਹੀਂ ਖਾਣਗੇ। ਬਹੁਤ ਉਮੀਦਾਂ ਜੁੜੀਆਂ ਹੁੰਦੀਆਂ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਬਸ ਪਿਛਲਾ ਟਾਈਮ ਯਾਦ ਕਰੋ, ਹੁਣ ਕੀ ਕੀਤਾ ਸਾਡੇ ਲਈ ਉਹਨਾਂ ਮਾਪਿਆਂ ਨੇ। ਮਾਪਿਆਂ ਦੀ ਔਲਾਦ ਨਾਲ ਚੰਗੇ ਬਣੋ, ਨੇਕੀ ਦੇ ਰਾਹ ਤੇ ਚੱਲੋ, ਮਾਲਿਕ ਭਲਾ ਕਰੂ।